ਇਹ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਕਹ ਰਹੇ ਕਿ ਲਾਭ ਦਿੱਤੀ ਹੈ ਇਹ ਬੇਨਤੀ ਕੀਤੀ ਪੰਜਾਬ ਸਰਕਾਰ ਨੂੰ ਜਿੱਦੀ ਸਾਹਿਬ ਜੀ ਕਿਹੜੇ ਕੇਵਾਰਨ ਨੂੰ ਬੰਦ ਕਰ ਜੈ ਸ਼੍ਰੀ ਰਾਮ ਜੀ ਮੈਂ ਕੋਸ਼ਲ ਸ਼ਰਮਾ ਸ਼ਿਵਸੈਨਾ ਇੰਡਿਊਟਖਾਲੀ ਤੋਂ ਰਾਸ਼ਟਰੀ ਸੰਯੋਜਕ ਤੇ ਪੰਜਾਬ ਪਰਦਾ ਅੱਜ ਜਿਹੜੀ ਪੰਜਾਬ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਮੈਂ ਪਿਛਲੇ 4-5 ਦਿਨ ਪਹਿਲੇ ਕ੍ਰਿਸਟਲ ਚੌਂਕ ਇੱਕ ਬਾਰ ਹੈ ਉੱਥੇ ਗਿਆ ਸੀ ਮੇਰੇ ਕੋ ਗੈਸਟ ਆਏ ਸੀ ਉੱਥੇ ਜਾ ਕੇ ਜਦੋਂ ਦੇਖਿਆ ਉੱਤੇ ਮੌਲ ਹੀ ਕੁਝ ਹੋਰ ਸੀ ਉੱਥੇ ਹੁੱਕੇ ਹੀ ਚੱਲ ਰਹੇ ਸੀ ਸ਼ਰੀਆਮ ਜਿਹੜੇ ਸਰਕਾਰ ਨੇ ਬੈਨ ਕੀਤਾ ਹੋਇਆ ਅਹੀਂ ਪੰਜਾਬ ਸਰਕਾਰ ਕੋਈ ਇੱਕ ਚੀਜ਼ ਬੇਨਤੀ ਕਰਕੇ ਪੁੱਛਣੀ ਚਾਹਨਾ ਆਪਣੇ ਸਿੱਕੀ ਸਾਹਿਬ ਅੰਮ੍ਰਿਤਸਰ ਦੇ ਏਡੇ ਵਧੀਆ ਬੰਦੇ ਨੇ ਉਹਨਾਂ ਨੇ ਰਿਕਵੈਸਟ ਕਰ ਰਹੇ ਆ ਸਰ ਤੁਹਾਡੇ ਜਿਹੜੇ ਅਫਸਰ ਹੈ ਥੱਲੇ ਉਹਨਾਂ ਦੀ ਨੌਲੇਜ ਦੇ ਵਿੱਚ ਇੰਨਾ ਕਾਰੋਬਾਰ ਹੋ ਰਿਹਾ ਉੱਥੇ ਇੰਨੇ ਹੁੱਕੇ ਚੱਲ ਰਹੇ ਸੀ ਕਿ ਜਿਨ੍ਹਾਂ ਦੇ ਵਿੱਚ ਬੱਚੇ ਆਉਂ ਹੁੱਕੇ ਲੈ ਕੇ ਆਉਂ ਝੂਟੇ ਲੈ ਰਹੇ ਪੰਜਾਬ ਸਰਕਾਰ ਕਹਿ ਰਹੀ ਨਸ਼ਾ ਬੰਦ ਕਰ ਦੋ ਜੇ ਨਸ਼ਾ ਬੰਦ ਕਰਕੇ ਇਹੋ ਕੁਛ ਹੀ ਚੱਲਣਾ ਤੇ ਫਿਰ ਫਾਇਦਾ ਕੀ ਹੈ ਚੰਗੀਆਂ ਫੈਮਲੀਆਂ ਦੇ ਬੱਚੇ ਹੀ ਉੱਥੇ ਜਿਹੜੇ ਬੈਠੇ ਸੀ ਉਹ ਕੇਬੀਰੇ ਸੀ ਡਰਿੰਕ ਕਰਨ ਦੇ ਆਣ ਲਈਏ ਜਗਾ ਲੈਸਨ ਡਰਿੰਕ ਦੇ ਨੇ ਤੇ ਚਲਾਉ ਹੋ ਕੇ ਰਹੇ ਮੈਂ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹੜੀਆਂ ਚੀਜ਼ਾਂ ਇਹਨਾਂ ਨੂੰ ਬੰਦ ਕਰਾਇਆ ਜੇ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਸੀਪੀ ਸਾਹਿਬ ਨੂੰ ਕਹਿਣਾ ਕਿ ਜਿਹੜੀਆਂ ਆਪਣੀਆਂ ਟੀਮਾਂ ਇਹਨਾਂ ਨੂੰ ਇੱਕ ਕਹੋ ਕਿ ਇੱਕ ਇਹੋ ਜਿਹੇ ਜਿਹੜੇ ਰੈਸਟੋਰੈਂਟ ਇਹਨਾਂ ਨੂੰ ਸੀਲ ਨਹੀਂ ਕਰ ਦਿਓ ਕਿ ਜਿੱਥੇ ਬੱਚਿਆਂ ਦਾ ਬੇੜਾ ਕਰਕ ਹੋ ਰਿਹਾ ਹੈ ਇਹ ਕੇਰੇ ਜੀ ਹੋਰ ਚੀਜ਼ ਕੱਢੀ ਗਈ ਹੈ ਪੰਜਾਬ ਸਰਕਾਰ ਕਹਿੰਦੀ ਨਸ਼ਾ ਬੰਦ ਕੀਤਾ ਜੀ ਕਿ ਇਹਨਾਂ ਨੇ ਛੋਟਾ ਜਿਹਾ ਪੈਕੇਟ ਕੋ ਕੱਢਦਾ ਉਹ ਬੱਚੇ ਤੁਰ ਜਾਂਦੇ ਐਕਟੀਵਾ ਤੇ ਉਹਨੂੰ ਆਉਂ ਸੁਂਗੀ ਜਾਂਦੇ ਉਹ ਚ ਵੀ ਹੁੱਕਾ ਇਹ ਕੈਮੀਕਲ ਕਿਹੜੀਆਂ ਫੈਕਟਰੀਆਂ ਬਣਾ ਰਹੀਆਂ ਕਿਹੜੀਆਂ ਫੈਕਟਰੀਆਂ ਚੋਂ ਆ ਰਿਹਾ ਹੈ ਚਾਹਨੇ ਉਹ ਫੈਕਟਰੀਆਂ ਜਿਹੜੀਆਂ ਸੀਲ ਕੀਤੀਆਂ ਜਾਣ ਤੇ ਬੱਚਿਆਂ ਦੇ ਜਿਹੜਾ ਭੀਖਾ ਬਚਾਇਆ ਜੇ 18 18 20 20 ਸਾਲ ਦੇ ਬੱਚੇ ਆ ਜਿਹੜੇ ਨਸ਼ਾ ਕਰ ਰਹੇ ਮੈਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਜਿਹੜੇ ਬੱਚੇ ਆ ਤੁਸੀਂ ਉਹਨਾਂ ਦਾ ਧਿਆਨ ਰੱਖੋ ਬੜੀਆਂ ਚੰਗੀਆਂ ਫੈਮਲੀਆ ਦੇ ਬੱਚੇ ਸੀ ਜਿਹੜੇ ਉੱਥੇ ਮੌਜੂਦ ਸੀ ਮ ਚਲੋ ਆਪਾਂ ਕਿਸੇ ਦੇ ਬੱਚੇ ਦਾ ਨਾਂ ਨਹੀਂ ਲੈਣਾ ਕਿਉਂਕਿ ਹਰ ਬੱਚੇ ਦਾ ਪਰਧਾਉਣਾ ਚਾਹੀਦਾ ਆਪੋ ਆਪਣੇ ਬੱਚੇ ਸੁਧਾਰਨ ਹਰ ਬੰਦਾ ਤੇ ਸੀਪੀ ਸਾਹਿਬ ਐ ਦੁਬਾਰਾ ਨੂੰ ਬੰਦ ਕਰ ਕੀ ਸਮਝਦੇ ਇੱਕ ਵਾਰੀ ਸਰਕਾਰ ਜੀ ਉਥੇ ਨਸ਼ਾ ਵਿਰੋਧ ਮੁਹਿੰਮ ਸ਼ੁਰੂ ਕੀਤੀ ਜਿਹੜੀ ਤੁਹਾਡੇ ਕੋਲ ਮੂਕੀ ਕਹਿਣਾ ਚਾਹੁੰਦੇ ਸਾਰੇ ਸਹੀ ਮੁੱਦਾ ਛੇੜਿਆ ਜਿੰਨੇ ਸ਼ਹਿਰ ਵਾਸੀ ਨੇ ਮੇਰੀ ਸਾਰਿਆਂ ਨਾਲ ਗੱਲ ਕਹੀ ਮੇਰੇ ਜਿਹੜੇ ਭਰਾਵਾ ਸਾਰਿਆਂ ਨਾਲ ਹੋਈ ਉਹ ਕਹਿੰਦੇ ਸਾਰੇ ਤੁਹਾਡੇ ਨਾਲ ਚੱਲਾਂਗੇ ਆਉਣ ਵਾਲੇ 2 ਦਿਨ ਬਾਅਦ ਸੀਪੀ ਸਾਹਿਬ ਨੂੰ ਦਰਖਾਸਤ ਦੇਵਾਂਗੇ ਸੋਮਵਾਰ ਕਿ ਇਹੜੀਆਂ ਬਾਰਾਂ ਜਾਂ ਮੋਕੇ ਜਿੱਥੇ ਚੱਲ ਰਿਹਾ ਜਿੰਨੀਆਂ ਵੀ ਇੱਥੇ ਵੀ ਆਂ ਜੀਤ ਦੇਵਨੂ ਵੀ ਇੱਕ ਕ੍ਰਿਸਟਲ ਚੌਂਗ ਦੇ ਵਿੱਚ ਐ ਬਾਰ ਬੜੀ ਵੱਡੀ ਸੀ ਮੈਂ ਕਹਿਣਾ ਚਾਹੁੰਦਾ ਬੰਦ ਹੋਣੀਆਂ ਚਾਹੀਦੀਆਂ ਕਿ ਕੀ ਸਮਝੇ ਪੁਲਿਸ ਨੂੰ ਪੁਲਿਸ ਨਹੀਂ ਮਿਲੇਗਾ ਜਿੱਦਣ ਦੇਖੋ ਸਰ ਜਿਸ ਹਿਸਾਬ ਨਾਲ ਚੱਲ ਰਿਹਾ ਪੁਲਿਸ ਦੀ ਮਿਲਹੀ ਭਗਤ ਐ ਇੱਥੇ ਸਭ ਕੁਝ ਚੱਲੀ ਜਾ ਰਿਹਾ ਉੱਥੇ ਜਿਹੜੇ ਮੋਕੇ ਦੇ ACP ਨੇ ਐਸਐਚਓ ਨੇ ਉਹਨਾਂ ਨੂੰ ਇਹ ਚੀਜ਼ ਦੀ ਨੋਲੇਜ ਨਹੀਂ ਕੀ ਕਰ ਲੋ ਰਾਤ ਦੀ ਗੱਤ ਨਹੀਂ ਕਰਦੇ ਰਾਤ ਇੰਨਾ ਕੰਮ ਚੱਲ ਰਿਹਾ ਸ਼ਰਿਆਮ ਚੱਲ ਰਿਹਾ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਇਹ ਕ ਬੜੀ ਸ਼ਰਮਨਾਕ ਦੀ ਗੱਲ ਹੈ ਬੜੀ ਜ਼ਿਆਦਾ ਸ਼ਰਮਨਾਕ ਦੀ ਮੈਂ ਇੱਕ ਵੀਡੀਓ ਦੇਖੀ ਸਾਡਾ ਦੁਰਗਿਆਣਾ ਤੀਰਥ ਹੈ ਹਿੰਦੂਆਂ ਦਾ ਐਡਾ ਵੱਡਾ ਤੀਰਥ ਹੈ ਉੱਥੇ ਹੁੱਕੇ ਵਿੱਚ ਯਾਰੇ ਮੋਲ ਦੇ ਅੰਦਰ ਉੱਥੇ ਦੁਰਗਿਆਣਾ ਮੰਦਿਰ ਦੇ ਏਡੇ ਏਡੇ ਵੱਡੇ ਅਫਸਰ ਬੈਠੇ ਆ ਅੰਦਰ ਸੇਵਾਦਾਰ ਬੈਠੇ ਉਹਨਾਂ ਨੂੰ ਚਾਹੀਦਾ ਐੜੀਆਂ ਦੁਕਾਨਾਂ ਇਹਨਾਂ ਨੂੰ ਖਾਲੀ ਕਰਾ ਕੇ ਖਤਮ ਕਰ ਦੇਣ ਕੀ ਸਮਝਦੇ ਜਿਹੜੇ ਸੰਗਤਾਂ ਵੀ ਗਲਤ ਕਿੰਨਾ ਗੱਲ ਦਾ ਪ੍ਰੈਸ਼ਰ ਪੈਂਦਾ ਹੈ ਗਲਤ ਪ੍ਰੈਸ਼ਰ ਹੀ ਪੈਂਦਾ ਸਰ ਜਿਹੜਾ ਬੰਦਾ ਵੇਖੇਗਾ ਹੁੱਕੇ ਵਿਕਰੇ ਮੈਂ ਕਹਿੰਦਾ ਸ਼ਹਿਰ 'ਚ ਜਿੰਨੀਆਂ ਦੁਕਾਨਾਂ ਹੈ ਕੈਮੀਕਲ ਵਾਲੀਆਂ ਹੁੱਕੇ ਵੇਚਣ ਵਾਲੀਆਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ। ਪਿਛਲੇ ਦਿਨ ਇੱਕ ਨੌਜਵਾਨ ਜੋ ਸਮਾਜ ਨੂੰ ਮੁੱਦਾ ਵੀ ਚੁੱਕਿਆ ਸੀ। ਮੈਂ ਉਹ ਹੀ ਉਹਦੀ ਤੁਹਾਨੂੰ ਗੱਲ ਕਰ ਰਿਹਾ ਮੈਂ ਉਹ ਵੀਡੀਓ ਦੇਖੀ ਸੀ। ਫਿਰ ਮੈਂ ਜਾ ਕੇ ਗੁਪਤ ਮੈਂ ਨਾਲ ਦੀ ਦੁਕਾਨ ਦੇ ਜਿੱਥੇ ਉਹ ਵਿਕਦਾ ਸਮਾਨ ਉਹਦੀ ਦੁਕਾਨ ਤੋਂ ਟਿੱਕਾ ਲੈਣ ਜਾਣਾ। ਮੈਂ ਦੇਖਿਆ ਕਿ ਉਹਨੇ ਆਉ ਸ਼ੀਸ਼ੇ ਦੇ ਸਜਾਏ ਹੋ ਕੇ। ਜਰ ਕੀ ਇਹ ਹਿੰਦੂਆਂ ਦਾ ਧਰਮ ਸਥਾਨ ਹੈ ਇੱਥੇ ਇਹ ਕੰਮ ਨਹੀਂ ਹੋਣੇ ਚਾਹੀਦਾ। ਜੀ ਤੁਸੀਂ ਦੇਖੇ ਸੀ ਤੇ ਤੁਸੀਂ ਉਹਨੂੰ ਰੋਕਿਆ ਨਹੀਂ ਹੁੱਕੇ ਦੇ ਵਿਚੋਂ। ਦੇਖੋ ਅਜੇ ਇੱਕ ਦਿਨ ਪਹਿਲਾਂ ਹੀ ਉਹਨੇ ਪ੍ਰੈਸ ਕੀਤੀ ਸੀ ਤੇ ਉਹਨੇ ਕਹੇ ਜੀ ਮੈਂ ਹਟਾਵਾਂਗਾ ਉਹ ਬੰਦੇ ਨੂੰ ਟਾਈਮ ਦੇਣਾ ਚਾਹੀਦਾ ਸੀ ਅਜੇ ਤੱਕ ਨਹੀਂ ਹਟੇ ਸੱਤਾਂ ਲੱਖਾਂ ਦੀ ਧਾਰਮਿਕ ਸਥਾਨ ਤੋਂ ਨਹੀਂ ਅਪਰਟਾ ਹਟਾ ਸਕਦੇ ਬਾਹਰ ਤੇ ਦੂਜੇ ਮੈਂ ਉਹ ਜੀ ਤੇ ਕਹਿ ਰਿਹਾ ਸ਼ਰਮਨਾ ਘਾਡੇ ਇਹਦੇ ਨੂੰ ਵੱਡੀ ਕਿਹੜੀ ਸ਼ਰਮਨਾਕ ਵਾਲੀ ਗੱਲ ਕਿ ਸਾਡੇ ਜਿਹੜੇ Hindu ਧਰਮਾਂ ਦਾ ਸਥਾਨ ਹੈ ਉੱਥੇ ਇਹ ਕੁਝ ਹੋ ਰਿਹਾ ਹੈ ਸੀਪੀ ਸਾਹਿਬ ਐਡੇ ਵਧੀਆ ਬੰਦੇ ਆ ਉਹਨਾਂ ਨੂੰ ਮੈਂ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਜਿਹੜੇ ਇਹ ਹੁੱਕੇ ਬਾਹਰ ਚੱਲ ਰਹੇ ਇਹਨਾਂ ਨੂੰ ਪਲੀਜ਼ ਬੰਦ ਕਰਾਇਆ ਜਾਏ ਜਿਹੜੇ ਪੰਜਾਬ ਸਰਕਾਰ ਨੇ ਨਸ਼ਾ ਵਿਰੋਧ ਟੀਮ ਚਲਾਈ ਹੈ ਨਸ਼ਾ ਬੰਦ ਕਰਾਂ ਦੀ ਇਹੋ ਕਹਿੰਦਾ ਵੀ ਨਸ਼ਾ ਬੰਦ ਕਰਾਇਆ ਜੇ ਨਹੀਂ ਤੇ ਆਣ ਵਾਲੇ ਟਾਈਮ ਦੇ ਉੱਤੇ ਰੋਡਾਂ ਦੇ ਉੱਤੇ ਸਾਨੂੰ ਬੱਚੇ ਹੁੱਕਾ ਪੀ ਕੇ ਡਿੱਗੇ ਹੋਏ ਨਹੀਂ ਰਹਿਣਗੇ ਕਿਸ ਸੰ ਦੇ ਬੱਚਿਆਂ ਦੀ ਲਾਈਫ ਵੀ ਖਰਾਬ ਹੁੰਦੀ ਬੱਚਿਆਂ ਦੀ ਜਿਹੜੇ ਛੋਟੇ ਛੋਟੇ 18 18 20 20 ਸਾਲ ਦੇ ਬੱਚੇ ਉਹ ਪੀ ਰਹੇ ਉੱਥੇ ਬੈ ਕੇ ਆਖਰ ਇੰਨੇ ਪੈਸੇ ਉਹਨਾਂ ਕੋ ਆ ਰਹੇ ਕੋਈ ਫੈਮਲੀ ਨਹੀਂ ਚਾਹੇਗੀ ਮੈਂ ਆਪਣੇ ਬੱਚੇ ਨੂੰ 2000 ਰੁਪਏ ਦਵਾ ਤੇ ਉੱਥੇ ਜਾ ਕੇ ਹੁੱਕਾ ਪੀਏ ਉੱਥੇ ਚੰਗੀਆਂ ਭਲੀਆਂ ਫੈਮਲੀਆਂ ਦੇ ਬੱਚੇ ਬੈਠੇ ਦੀ ਭਾਵੇਂ ਕੋ ਕਰੋੜਾ ਪਤੀ ਹੈ ਖਰਬਾ ਪਤੀ ਕੋਈ ਬੰਦਾ ਇਹ ਨਹੀਂ ਕਹਿਗਾ ਕਿ ਮੇਰਾ ਬੱਚਾ 2 ਸਮਾਜ ਅੱਗੇ ਪੰਜਾਬ ਸਰਕਾਰ ਅੱਗੇ ਇੱਕ ਬੇਨਤੀ ਕਰਦਾ ਜਿਹੜੇ ਹੁੱਕਾ ਬਾਰ ਹੈ ਖਾਸ ਕਰਕੇ ਅੰਬਰਸਰ ਚੋਂ ਸਾਡੇ ਹਿੰਦੂਆਂ ਦਾ ਧਰਮ ਸਥਾਨ ਹੈ ਕਿੰਨੇ ਗੁਰੂ ਘਰ ਨੇ ਇੱਥੇ ਦੁਰਗਾਣਾ ਤੀਰਥ ਹੈ ਦਰਬਾਰ ਸਾਹਿਬ ਹੈ ਰਾਮ ਤੀਰਥ ਹੈ ਇੰਨੇ ਤੀਰਥ ਹੋਣ ਦੇ ਬਾਵਜੂਦ ਇੱਥੇ ਇਹ ਕੁਝ ਹੋ ਰਿਹਾ ਪਰ ਰਣਜੀਤ ਇਹਨਾਂ ਦੇ ਵਿੱਚ ਬੀਤੇ ਦਿਨ ਕੁਝ ਉਹ ਸਾਰੇ ਰੀਟਾਈਮ ਨਹੀਂ ਤੇ ਮੇਰੇ ਕੋਲ ਦੇ 10 ਨਾਮ ਆ ਗਏ ਆ ਸਮੋਕਿੰਗ ਫਲਾੜਾ ਢਮਕਾ ਪਰ ਕੁਝ ਪ੍ਰਸ਼ਾਸਨ ਨੂੰ ਕਾਰ ਲੋ ਵੀ ਕੀਤੀ ਗਈ ਹੁੱਕਾ ਬਾਰ ਦੀ ਵੀ ਤੇ ਕੀਤੀ ਗਈ ਪਰ ਉਹ ਤੇ ਫਿਰ ਚੱਲ ਪੈਂਦੇ ਪਰ ਸ਼ਾਸਨ ਵੱਲੋਂ ਜਿਹੜੀ ਕਾਰਵਾਈ ਉਹ ਕਰਨੀ ਚਾਹੀਦੀ ਕੋ ਨੂੰ ਸੀਲ ਹੀ ਕਰ ਦੇਣ ਜਿੱਥੇ ਓਕਾ ਫੜਿਆ ਜਾਂਦਾ ਕੁਝ ਵੀ ਕੀਤਾ ਜਾਂਦਾ ਉਹਨੂੰ ਸੀਲ ਕਰ ਦੇਣ ਉਹਨੂੰ ਖਤਮ ਕਰ ਦੇਣ ਉੱਥੇ ਕੋਈ ਚੀਜ਼ ਇਹੋ ਜਿਹੀ ਨਹੀਂ ਚੱਲਣੀ ਚਾਹੀਦੀ ਇਹ ਪ੍ਰਸ਼ਾਸਨ ਨੂੰ ਇਸ ਸਵੰਦੀ ਸ਼ਿਕਾਇਤ ਕੀਤੀ ਹੈ ਇਸ ਸਵੰਦੀ ਸੋਮਵਾਰ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਜਾਏਗੀ ਉਹਨਾਂ ਨੂੰ ਬੇਨਤੀ ਕੀਤੀ ਜਾਏਗੀ ਕਿ ਇਹਨੂੰ 2-4 ਦਿਨਾਂ ਦੇ ਵਿੱਚ ਬੰਦ ਕਰਾਓ ਤੁਰੰਤ ਬੰਦ ਕਰਾਓ ਨਹੀਂ ਕਰਾਂਗੇ ਅਸੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਰੋਡ ਦੇ ਉਤਰਾਂਗੇ ਤੇ ਇਹ ਚੀਜ਼ ਦਾ ਵਿਰੋਧ ਕਰਾਂਗੇ ਮੀਡੀਆ ਤੇ ਤੁਹਾਡੇ ਮਾਤੇ ਜਾਂ ਪੇਲੋ ਵੀ ਕੋਈ ਕਿੰਦਾ ਕੋਈ ਬੋਲਦਾ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਪ੍ਰਸ਼ਾਸਨ 2 ਦਿਨ ਤੱਕ ਹਰਕਤ ਚੰਦ ਦੇਖੋ ਆਪਾਂ ਇਹ ਮੁੱਦਾ ਸ਼ੁਰੂ ਕੀਤਾ ਇੱਕ ਦੋ ਮੁੱਦੇ ਹੋਰ ਆ ਜਿਸ ਦਿਨ ਸਾਡਾ ਦੇਸ਼ ਵਿਗੜ ਰਿਹਾ ਸਮਾਜ ਬੇੜਾ ਕਰ ਕੋ ਰਿਹਾ ਉਹ ਤੁਹਾਨੂੰ ਮੈਂ 2-4 ਦਿਨਾਂ ਦੇ ਵਿੱਚ ਉਹ ਇੱਕ ਵਿਦ ਪ੍ਰੂਫ ਤੁਹਾਨੂੰ ਦੇਵਾਂਗਾ ਪਹਿਲੇ ਇਹਦੀ ਮੈਂ ਦਰਖਾਸਤ ਸੀਪੀ ਸਾਹਿਬ ਨੂੰ ਦੇਣਾ ਅਸੀਂ ਜਿਹੜਾ ਕੰਮ ਸਮਾਜ ਦਾ ਹੈ ਅਸੀਂ ਉਹੀ ਕਰਨਾ ਉਹਨੂੰ ਇਹਨੂੰ ਰੋਕਿਆ ਨਹੀਂ ਜਾਏਗਾ ਦੇ ਇਹ 2 4 5 ਦਿਨਾਂ ਦੇ ਵਿੱਚ ਬਾਰਾ ਬੰਦ ਹੋਣਗੀਆਂ ਤੇ ਬਹੁਤ ਵਧੀਆ ਗੱਲ ਹੈ ਨਹੀਂ ਹੋਣਗੀਆਂ ਆਪਣੇ ਨੌਜਵਾਨ ਜਿਹੜੇ ਮੇਰੀ ਟੀਮ ਦੇ ਨੇ ਮੈਂ ਸਾਰੇ ਡਿਊਟੀਆਂ ਲਾਤੀਆਂ ਇਹ ਸਾਰੇ ਭਰਾਤੀ ਜਾ ਕੇ ਚੈਕਿੰਗ ਕਰਿਆ ਕਰਨਗੇ ਕਿਉਂਕਿ ਜਿਹੜੀ ਸਾਡੀ ਟੀਮ ਉਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਜਾਣਦਾ ਸਭ ਜਾਣਗੇ ਚੈੱਕ ਕਰਨਗੇ ਜਿੱਥੇ ਮਿਲੇਗਾ ਉੱਥੋਂ ਦੀ ਵੀਡੀਓ ਲਾਈਵ ਕੀਤੀ ਜਾਏਗੀ ਉੱਥੇ ਮੌਕੇ ਤੇ ਤੁਸੀਂ ਵਿੱਧਪਰੂਫ ਗੱਲਾਂ ਕਰ ਰਹੇ ਹੋ ਜਿਹੜੀਆਂ ਸਰ ਵਿੱਧਪਰੂਫ ਮੈਂ ਆਪਣੀ ਅੱਖੀ ਲਾਈਵ ਦੇਖੀ ਹੈ ਮੈਨੂੰ ਕੋਈ ਆ ਕੇ ਕਹਿ ਰਿਹਾ ਹੋਵੇ ਨਾ ਤੁਸੀਂ ਉੱਥੇ ਜਾਓ ਜਿਹੜੇ ਮੈਂ ਮੋਲ ਦਾ ਨਾਮ ਲੈ ਰਿਹਾ ਹਾਂ ਜਾ ਕੇ ਚੈੱਕ ਕਰੋ ਕਿ ਮੈਂ ਉੱਥੇ ਗਿਆ ਸੀ ਕਿ ਨਹੀਂ ਮੈਂ ਤੇ ਕਿ ਸਸਰੀ ਫੰਕਸ਼ਨ ਸੀ ਕੇਰ ਆ ਪਾਰਟੀ ਉਹਨਾਂ ਦੀ ਆਪ ਚ ਸੀ ਤੇ ਮੈਨੂੰ ਕਹਿੰਦੇ ਭਾਈ ਤੂੰ ਜਾਣਾ ਹੀ ਜਾਣਾ ਮੈਂ ਕਟੋ-ਕਟ 10-12 ਸਾਲ ਬਾਅਦ ਐਹੀ ਜਗ੍ਹਾ ਤੇ ਮੈਂ ਦੇ ਵੇਖ ਕੇ ਆਣੋਂ ਗਿਆ ਕਿ ਇੱਥੇ ਕਿਹੜਾ ਕੰਮ ਚੱਲ ਰਿਹਾ ਉਹਦੇ ਫੈਮਲੀਆਂ ਵੀ ਆ ਇਸ ਦੇ ਫੈਮਲੀਆਂ ਵੀ ਸਾਈਡਾਂ ਤੇ ਬੈਠੀਆਂ ਸੀ ਸਭ ਕੋਈ ਬੈਠਾ ਸੀ ਉੱਥੋਂ ਦਾ ਜਿਹੜਾ ਮਾਲਕ ਉਹਨੂੰ ਐਸੀ ਸੋਚਣੀ ਚਾਹੀਦੀ ਕਿ ਮੈਂ ਕੀ ਕਰਾ ਰਿਹਾ ਹੁੱਕਾ ਪੀਣਾ ਕੋਈ ਚੰਗੀ ਗੱਲ ਥੋੜੀ ਹੈ 12 ਗਈਆਂ 12 ਦੇ ਲੈਸੈਂਸ ਬਣੇ ਆ ਪਰ ਹੁੱਕਿਆਂ ਦੇ ਲੈਸੈਂਸ ਕਿੰਨੇ ਦੇਤੇ ਕਿਹੜੀ ਸਰਕਾਰ ਕੋਲ ਲੈ ਆ ਸਮਝ ਦੁਬਾਰ ਕੋਈ ਤੁਹਾਨੂੰ ਕੀ ਲੱਗਦਾ ਪਹਿਲਾਂ ਵੀ ਇੱਕ ਹਿੰਦੂ ਲੀਡਰ ਨੇ ਆਵਾਜ਼ ਚੁੱਕੀ ਸੀ ਪਰ ਉਹ ਜਿਹੜਾ ਆਵਾਜ਼ ਆ ਉਹ ਨੂੰ ਲੱਗਦਾ ਠੰਡੇ ਬਸਤੇ ਜੀਏ ਕੋਈ ਠੰਡੇ ਬਸਤੇ ਹੀ ਨਹੀਂ ਉਹ ਵੀ ਹਿੰਦੂ ਲੀਡਰ ਆਪਣਾ ਭਰਾ ਵੈ ਬਹੁਤ ਜਲਦ ਹੋ ਸਕਦਾ ਪਰਸੋਂ ਵੀ ਆਪਣੇ ਨਾਲ ਹੀ ਦਰਖਾਸਤ ਜਾਈ ਜਾਏਗਾ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਸਾਡਾ ਸਮਾਜ ਹੈ ਸਮਾਜ ਇਹ ਚੀਜ਼ਾਂ ਦੇ ਖਿਲਾਫ ਹੈ ਪੰਜਾਬ ਸਰਕਾਰ ਦੀ ਜਿੱਦ ਹਰ ਕੋਈ ਤਾਂ ਹੀ ਕਰ ਰਿਹਾ ਕਿ ਨਸ਼ੇ ਬੰਦ ਕਰਾ ਰਹੀ ਜੇ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਆਪਾਂ ਕਿ ਇਹ ਨਸ਼ੇ ਬੰਦ ਕਰਾਈ ਜਾਣ ਜੇ ਪੰਜਾਬ ਸਰਕਾਰ ਨਸ਼ੇ ਬੰਦ ਕਰਾਏਗੀ ਤੇ ਕਾਮਯਾਬੀ ਹੈ ਕਿਉਂਕਿ ਬੱਚਿਆਂ ਦਾ ਇਹ ਆਉਣ ਵਾਲਾ ਭਵਿੱਖ ਹੈ ਜਿਹੜੀ ਛੋਟੇ ਛੋਟੇ ਕਲਾਸਾਂ ਦੇ ਬੱਚੇ ਪੜ੍ਹਦੇ ਹੋ ਸ਼ੌਂਕ ਦੇ ਤੌਰ ਤੇ ਨਸ਼ਾ ਕਰਨ ਜਾਂਦੇ ਆ ਪਰ ਉਹਨਾਂ ਦਾ ਆਉਣ ਵਾਲਾ ਟਾਈਮ ਬਹੁਤ ਖਰਾਬ ਨਸ਼ਿਆਂ ਦੀ ਗੱਲ ਕਰਦੇ ਆ ਸਰ ਨਸ਼ੇ ਨੂੰ ਲੈ ਕੇ ਪਿਛਲੇ ਦਿਨ ਮਜੀਠੇ ਦੇ ਵਿੱਚ ਸ਼ਰਾਬ ਜਿਹੜੀ 2 ਨੰਬਰ ਦੀ ਜਿਹਨੂੰ ਲਾਹ ਲੈਂਦੇ ਉੱਥੇ ਵੀ ਕਾਫੀ ਬੰਦਿਆਂ ਦੀ ਮੌਤਾਂ ਹੋਈਆਂ ਸਰ ਲਾਹ ਤੇ ਸ਼ਰਾਬ ਹੈ ਵੀਰ ਲੱਕਾਈ ਵੇ ਲੋ ਅਨਗੜ ਵੇ ਲੋ ਗੁਜਰਪੁਰਾ ਵੇ ਲੋ ਸ਼ਰਾਬ ਵਿਕੀ ਜਾ ਰਹੀ ਏ ਉਹ ਕੋਈ ਨਾ ਕੋਈ ਥਾਣਾ ਤੇ ਨਾਲੋਂ ਲੱਗਦਾ ਹੀ ਹੈ ਨਾ ਉਹਦੀ ਜ਼ਿੰਮੇਵਾਰੀ ਤੇ ਐਸਓਸੀ ਦੀ ਬੰਦੀ ਹੈ ਕਿ ਮੇਰੇ ਇਲਾਕੇ ਜਿੱਥੇ ਸ਼ਰਾਬ ਵਿਕਰੀ ਇਨਗੈਲੀ ਕੀ ਦੀ ਸਮਝ ਦੇ ਵਿੱਚ ਇਨਗੈਲੀ ਪ੍ਰਸ਼ਾਸਨ ਦੀ ਹੈ ਪਰ ਸਰਕਾਰ ਵੱਲੋਂ ਕਹਿਆ ਗਿਆ ਸੀ ਕਿ ਮਈ ਦੇ ਮਹੀਨੇ ਲਾਗ ਤੱਕ ਨਸ਼ਾ ਮੁਕਤ ਹੋ ਜਾਏਗਾ ਕਦੋਂ ਮਈ ਤੱਕ ਪਾਜੀ ਨਸ਼ਾ ਮੁਕਤ ਮੰਨ ਲਓ ਨਸ਼ਾ ਮੁਕਤ ਸਰਕਾਰ ਕਹਿੰਦੀ ਕਰਾਤਾ ਐਡੇ ਹੁੱਕੇ ਚੱਲ ਰਹੇ ਆ ਨਸ਼ਾ ਨਹੀਂ ਜਾਂ ਤੇ ਪੰਜਾਬ ਸਰਕਾਰ ਲਿਖ ਕੇ ਦੇ ਦੇਵੇ ਕਿ ਇਹ ਨਸ਼ਾ ਨਹੀਂ ਜੀ ਇਹ ਫ੍ਰੀ ਹੈ ਫੋਨ ਆਪ ਰਾਜਸਥਾਨ ਜਾਣੇ ਉਥੇ ਫੀਮ ਵਿਗਦੀ ਏ ਉਥੇ ਖੁੱਲੇ ਐ ਸਰਕਾਰੀ ਇੱਥੇ ਐ ਕੋਈ ਇੱਥੇ ਫੜ ਕੇ ਪਰਚਾ ਦਿੰਦੇ ਆ ਨਾ ਤੇ ਐਸ ਕਰਕੇ ਜਿਹੜੇ ਹੁੱਕੇ ਵਾਲੇ ਇਹਨਾਂ ਨੂੰ ਫੜ ਕੇ ਪਰਚਾ ਦੇ ਕੇ ਅੰਦਰ ਦਿੱਤਾ ਜੇ ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਉਹਦਾ ਆਉਣ ਵਾਲਾ ਜਿਹੜਾ ਸਮਾਂ ਔਰ ਖਤਮ ਹੋ ਰਿਹਾ ਇਹਦੇ ਜੀ ਪਤਾ ਨਹੀਂ ਕਿਹੜਾ ਕੈਮੀਕਲ ਐ ਕਿਹੜਾ ਕੀ ਐ ਕਿ ਨਹੀਂ ਔਰ ਆਪ ਭਵਿਸ਼ ਖਰਾਬ ਹੋ ਰਿਹਾ ਤੁਸੀਂ 100 ਵਾਰ ਨੂੰ ਦੱਸ ਰਹੇ ਹੋ ਕਿ ਸ਼ਿਕਾਇਤ ਦੇਣ ਜਾ ਰਹੇ ਆ ਜੇਕਰ ਨਾ ਸੁਣਵਾਈ ਹੋਈ ਤਾਂ ਅਗਲਾ ਸਟੈਪ ਕੀ ਹੋਏਗਾ ਅਗਲਾ ਸਟੈਪ ਤੁਹਾਨੂੰ ਦੱਸਦਾ ਸਾਰੇ ਸਮਾਜ ਨੂੰ ਨਾਮ ਲੈ ਕੇ ਹੀ ਰੋਡ ਪ੍ਰਦਰਸ਼ਨ ਕਰਾਂਗੇ ਜਿੱਥੇ ਆ ਓਕੇ ਬਾਰੀਆਂ ਦੁਕਾਨਾਂ ਕੈਮੀਕਲ ਦੀਆਂ ਡੱਬੀਆਂ ਵਿਕਰੀਆਂ ਮੈਂ ਤੁਹਾਨੂੰ ਦੱਸਿਆ ਮੈਂ ਬਾਈਕ ਤੇ ਦੇਖਿਆ ਬਾਈਕ ਤੇ ਬੱਚੇ ਪੀਂਦੇ ਆ ਆਉਂ ਪੀਂਦੇ ਜਾ ਰਹੇ ਤੁਹਾਨੂੰ ਲੱਗਦਾ ਨਹੀਂ ਰੋਡ ਤੇ ਪ੍ਰੋਟੈਸਟ ਕਰਨ ਨਾਲੋਂ ਦੁਕਾਨਾਂ ਦੇ ਬਾਹਰ ਅਰੇਸਟ ਕੀਤਾ ਜਾਵੇ ਬਿਲਕੁਲ ਸਰ ਮੈਂ ਤੁਹਾਨੂੰ ਕਹਿ ਰਿਹਾ ਰੋਡ ਪ੍ਰਦਰਸ਼ਨ ਵੀ ਕਰਾਂਗੇ ਮੈਂ ਤੁਹਾਨੂੰ ਦੁਕਾਨਾਂ ਦਾ ਵੀ ਨਾਮ ਲੈ ਰਿਹਾ ਦੁਕਾਨਾਂ ਤੇ ਜਾ ਕੇ ਵੀ ਬੰਦ ਕਰਾਈਆਂ ਜਾਣਗੀਆਂ ਅਸੀਂ ਪਹਿਲੀ ਪਹਿਲ ਜਿਹੜੀ ਹੈ ਪ੍ਰਸ਼ਾਸਨ ਨੂੰ ਕਿਉਂਕਿ ਪ੍ਰਸ਼ਾਸਨ ਦੇ ਨਾਲ ਆ ਇਹ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਜਿੱਥੇ ਸਾਨੂੰ ਫੋਟੋ ਮਿਲੇਗੀ ਜਿੱਥੇ ਸਭ ਕੋਈ ਮਿਲੇਗਾ ਸਾਡੇ ਬੰਦੇ ਜਾਣਗੇ ਇਸ ਮੌਕੇ ਤੇ ਪ੍ਰਸ਼ਾਸਨ ਨੂੰ ਦ ਇਹ ਪਰਸੋਂ ਦਰਖਾਸਤ ਦੇ ਕੇ ਹੱਥ ਜੋੜ ਕੇ ਅਪੀਲ ਕਰਾਂਗੇ ਕਿ ਸਾਰੇ ਇਹੜੀਆਂ ਬਾਰੇ ਉਰੇ ਬਾਰੇ ਸਾਰੇ ਨਾਮ ਮੈਂ ਲਿਖ ਕੇ ਦਵਾਂਗਾ ਇਹ ਮੇਰੇ ਕੋ ਸਾਰੇ ਲਿਖੇ ਪਏ ਜੈ ਸ਼੍ਰੀ ਰਾਮ ਮੈਂ ਅਮੀ ਚੱਡਾ ਪੰਜਾਬ ਚੀਰਮੈਨ ਇਹ ਜਿਹੜੇ ਹੁਕੇ ਰੰਜੀਤ ਐਵਨਿਊ ਕਿਨਜ਼ ਰੋਡ هون ਤੇ ਛੋਟੀਆਂ ਛੋਟੀਆਂ ਦੁਕਾਨਾਂ ਤੇ ਵੀ ਵਿਗਨੇ ਚੱਲ ਹੋ ਗਏ ਆਇਤਾ ਦੀ ਪਿਛਲ ਲਸਟੀ ਦੀ ਸ਼ੀਸ਼ੀ ਦੀ ਆ ਗਈ ਹੈ ਹਰ ਨਿਆਣਾ ਜਿਹੜਾ ਹੈ ਜਿਹੜਾ ਦੂਜਾ ਤੀਜਾ ਮਤਲਬ ਹੈ ਸਕੂਟਰਾਂ ਦੇ ਐਕਟਿਵਾ ਤੇ ਦੁਕਾਨਾਂ ਦੇ ਬੈ ਕੇ ਓਕੇ ਦੇ ਨੇ ਫਿਰ ਬੰਦ ਕਰਾਏ ਜਾਣ ਆਨ ਵਾਲੀ ਪੀੜੀ ਲਈ ਬਹੁਤ ਮੁਸ਼ਕਲ ਆ ਪੰਜਾਬ ਸਰਕਾਰ ਇਹਰੇ ਮਗਰ ਲੱਗੀ ਹੋਈ ਹੈ ਤੇ ਇਹ ਚੀਜ਼ਾਂ 'ਤੇ ਧਿਆਨ ਦੇਵੇ ਇਹ ਨਸ਼ਾ ਮੁਕਤ ਨਹੀਂ ਹੋਣਿਆ ਤੁਹਾਨੂੰ ਲੱਗਦਾ ਨਸ਼ਾ ਘਟਿਆ ਵਾ ਅੱਗੇ ਨਾਲੋਂ ਨਸ਼ਾ ਬੜਿਆ ਘਟਿਆ ਕੋਈ ਨਹੀਂਗਾ ਇਹ ਦਿਖਾਵਾ ਹੀ ਹੈ ਠੀਕ ਹੈ ਰੇ ਪੰਜਾਬ ਸਰਕਾਰ ਲੱਗੀ ਹੋਈ ਕੁਝ ਜਗ੍ਹਾ ਤੇ ਜਿਹੜਾ ਨੇਰਾ ਚੇਰਾ ਨੇਰ ਆਂਦਾ ਕੁਝ ਜਗ੍ਹਾ ਤੇ ਜੁੱਧ ਖਾਂਦਾ ਪਰ ਵਿਆਹ ਤੇ ਵਿਗਦਾ ਪਿਆ ਘਰ ਘਰ ਵਿਗਣਿਆ ਨਸ਼ਾ ਕੁਝ ਇਲਾਕੇ ਆ ਜਿਹੜੇ ਨਚਾਂ ਦਾ ਪੂਰੇ ਕੇ ਜੋਰ ਛੋਰ ਨਾਲ ਮੰਗ ਕੀ ਕਰਦੇ ਜੀ ਮੰਗ ਨਸ਼ਾ ਮੁਕਤ ਹੋਵੇ ਆਨ ਵਾਲੇ ਰ ਬੱਚਾ ਜਿਹੜੇ ਲੋਕਾਂ ਦੇ ਪ੍ਰਵਾਦ ਜਿਹੜੇ ਕੱਲ ਵੀ ਪਰਸੋ ਪਰਸੋ ਕੱਲ ਕੇ ਪਰਸੋ ਕੋ ਨਿਆਣਾ ਏਦਾਂ ਹੀ ਡੋਜ਼ ਯਾਦ ਲੇ ਲਈ ਜੋੜੇ ਫਟਦਾ ਹੈਗਾ ਉਹ ਪੂਰਾ ਹੋ ਗਿਆ ਠੀਕ ਹੈ ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਸ ਦੀਦੀ ਭਾਰਤ